ਉਹ ਸਰਕਾਰ ਇਹਦੇ ਤੇ ਪਾਲਿਸੀ ਬਣਾ ਲਵੇ ਤੇ ਕੀ ਮੁਸ਼ਕਲ ਆ? ਥੱਲੇ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਆ, ਉਹ ਪਾਲਿਸੀ ਦੇ ਆਧਾਰ ਤੇ ਕੰਮ ਕਰਨਗੇ। ਅਸਲ ਸਰਕਾਰ ਇਹਦੇ ਤੇ ਪਾਲਿਸੀ ਨਹੀਂ ਬਣਾ ਰਹੀ। ਜਿਹੜੀ ਆ ਸਾਨੂੰ ਸਮੱਸਿਆ ਆ ਰਹੀ ਆ, ਬਾਰ-ਬਾਰ ਧਰਨਾ ਮੁਜ਼ਾਹਰਾ ਕਰਨਾ ਪੈਂਦਾ।
ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ, ਕਿ ਉਹਨਾਂ ਨੂੰ ਲੈ ਕੇ ਵੀ ਮੰਗ ਰੱਖੀ ਗਈ ਸੀ ਕਿ ਉਹਨਾਂ ਨੂੰ ਵੀ ਨੌਕਰੀਆਂ ਦਿੱਤੀਆਂ ਜਾਣ?
ਜਿਹੜੇ ਅੰਦੋਲਨ ਵਨ ਦੇ ਟਾਈਮ ਦੇ ਉੱਤੇ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਕੁਝ ਨੂੰ ਨੌਕਰੀਆਂ ਮਿਲ ਗਈਆਂ ਸੀ ਤੇ ਕੁਝ ਜਿਹੜੇ ਆ ਉਹ ਕੇਸ ਪੈਂਡਿੰਗ ਪਏ ਸੀਗੇ। ਨੈਸ਼ਨਲ ਹਾਈਵੇ ਬੰਦ ਆ ਤਾਂ ਸਰਕਾਰ ਵਾਸਤੇ ਬੜੀ ਜਿਹੜੀ ਆ ਸ਼ਰਮ ਵਾਲੀ ਗੱਲ ਆ ਕਿ ਉਹ ਦੇਸ਼ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਆ। ਜਿੰਨਾ ਚਿਰ ਤੱਕ ਭਾਰਤ ਡਬਲਿਊ ਟੀ ਓ ਦੇ ਵਿੱਚੋਂ ਬਾਹਰ ਨਹੀਂ ਆਉਂਦੀ, ਤੇ ਸਾਨੂੰ ਪਤਾ ਵਾ ਐਮ ਐਸ ਪੀ ਗਰੰਟੀ ਕਾਨੂੰਨ ਦੇਣਾ ਸਰਕਾਰ ਵਾਸਤੇ ਸੌਖਾ ਨਹੀਂ ਹੈ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੰਮ੍ਰਿਤਸਰ ਦੇ ਦੇਵੀਦਾਸਪੁਰਾ ਦੇ ਵਿੱਚ ਰੇਲ ਰੋਕੋ ਅੰਦੋਲਨ ਜਿਹੜਾ ਸੀ ਸ਼ੁਰੂ ਕੀਤਾ ਜਾਣਾ ਸੀ, ਜਿਸ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਵੱਲੋਂ ਇੱਥੇ ਆ ਕੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹ ਮੰਨ ਲਿੱਤੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸਰਵਨ ਸਿੰਘ ਪੰਧੇਰ ਅਤੇ ਹੋਰ ਕਿਸਾਨ ਆਗੂ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਅਤੇ ਨਾਲ ਹੀ ਉਹਨਾਂ ਵੱਲੋਂ ਜਿਹੜਾ ਹੈ ਹੁਣ ਧਰਨਾ ਜਿਹੜਾ ਹੈ ਉਹ ਸਮਾਪਤ ਜਿਹੜਾ ਹੈ ਉਹ ਕਰ ਦਿੱਤਾ ਗਿਆ। ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਸੀਗਾ ਧਰਨਾ ਜਿਹੜਾ ਸੀਗਾ ਉਹ ਪੋਸਟਪੋਨ ਕਰ ਦਿੱਤਾ ਗਿਆ ਜੀ, ਕੀ ਕਹਿਣਾ ਚਾਹੋਗੇ ਪਹਿਲਾਂ ਧਰਨੇ ਦਾ ਜੀ?
ਦੇਖੋ ਜੀ, ਆਪਣੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਸੀਗੀ, ਕੱਲ ਐਲਾਨ ਹੋਇਆ ਸੀਗਾ ਰੇਲ ਰੋਕਣ ਦਾ, ਤੇ ਉਸ ਤੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਜਿਹੜਾ ਹਰਕਤ ਦੇ ਵਿੱਚ ਆਇਆ ਤੇ ਜਿੰਨੀਆਂ ਸਾਡੀਆਂ ਲੋਕਲ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਮੰਗਾਂ ਸੀਗੀਆਂ, ਜਿਵੇਂ ਸ਼ਹੀਦ ਪਰਿਵਾਰਾਂ ਦਾ ਮੁਆਵਜ਼ਾ ਸੀਗਾ, ਨੌਕਰੀਆਂ ਸੀਗੀਆਂ ਦੇਣ ਵਾਲੀਆਂ, ਤੇ ਉਹ ਆ ਜਿਹੜੀਆਂ ਉਹਨਾਂ ਨੇ ਨੌਕਰੀਆਂ ਦੇ ਜਿਹੜੇ ਲੈਟਰ ਜਿਹੜੇ ਉਹ ਜਾਰੀ ਕੀਤੇ ਆ, ਤੇ ਜਿਹੜਾ ਮੁਆਵਜ਼ਾ ਸੀਗਾ ਉਹ ਇੱਥੇ ਪ੍ਰਸ਼ਾਸਨ ਜਾ ਕੇ ਘਰੋਂ ਘਰੀ ਰਾਤ ਚੈੱਕ ਦੇ ਕੇ ਆਇਆ, ਕੁਝ ਇੱਥੇ ਸਟੇਜ ਤੇ ਆ ਕੇ ਜਿਹੜੇ ਆ ਚੈੱਕ ਉਹਨਾਂ ਨੇ ਸਾਨੂੰ ਜਿਹੜੇ ਦਿੱਤੇ ਆ।
ਜੀ ਜੀ, ਲੇਕਿਨ ਲਗਾਤਾਰ ਹੀ ਤੁਹਾਡੇ ਵੱਲੋਂ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਵੀ ਘਿਰਾਵ ਕੀਤਾ ਗਿਆ, ਕੀ ਲੱਗਦਾ ਸੀ ਕਿ ਕੁੰਭਕਰਨ ਦੀ ਨੀਂਦ ਸੁੱਤੇ ਸੀ ਜਦੋਂ ਰੇਲ ਟਰੈਕ ਜਾਮ ਕਰਨ ਦੀ ਗੱਲ ਕੀਤੀ, ਉਸ ਤੋਂ ਬਾਅਦ ਇਹ ਕੁੰਭਕਰਨ ਦੀ ਨੀਂਦ ਤੋਂ ਜਾਗਦੇ ਹੋਏ ਨਜ਼ਰ ਆਏ ਨੇ?
ਦੇਖੋ, ਇਹ ਸਰਕਾਰ ਦੀ ਇੱਛਾ ਸ਼ਕਤੀ ਦਾ ਸਵਾਲ ਆ। ਅਸੀਂ ਤੇ ਚਾਹੁੰਦੇ ਆ ਕਿ ਸਰਕਾਰ ਜਿਹੜੀ ਆ ਮਤਲਬ ਕਿ ਬੜੇ ਆਰਾਮ ਦੇ ਨਾਲ ਜਿਹੜੇ ਜਿਹੜੇ ਲੋਕਾਂ ਦੇ ਕੰਮ ਹੈਗੇ ਆ, ਜਿਹੜੇ ਅਧਿਕਾਰੀ ਦੇ ਲੈਵਲ ਦੇ ਆ, ਉਹ ਅਧਿਕਾਰੀ ਜਿਹੜਾ ਲੋਕਾਂ ਦਾ ਮਤਲਬ ਕਿ ਕੰਮ ਕਰ ਦੇਣ, ਪਰ ਇਸ ਤਰ੍ਹਾਂ ਹੁੰਦੀ ਨਹੀਂ ਹੈ। ਸਰਕਾਰ ਆਪਣੇ ਜਿਹੜੇ ਉਹਨਾਂ ਦੇ ਬਿਊਰੋਕਰੇਟ ਆ ਵੱਡੇ, ਜੇ ਉਹਨਾਂ ਨੂੰ ਪਾਲਿਸੀ ਬਣਾ ਕੇ ਦੇ ਦੇਵੇ ਕਿ ਜਿਵੇਂ ਸ਼ਹੀਦ ਪਰਿਵਾਰ ਆ, ਜਿਨ੍ਹਾਂ ਦੇ ਪਰਿਵਾਰ ਅੰਦੋਲਨ ਦੇ ਦੌਰਾਨ ਸ਼ਹੀਦ ਹੋ ਰਹੇ, ਉਹ ਸਰਕਾਰ ਇਹਦੇ ਤੇ ਪਾਲਿਸੀ ਬਣਾ ਲਵੇ ਤੇ ਕੀ ਮੁਸ਼ਕਲ ਆ? ਥੱਲੇ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਆ, ਉਹ ਪਾਲਿਸੀ ਦੇ ਆਧਾਰ ਤੇ ਕੰਮ ਕਰਨਗੇ। ਅਸਲ ਸਰਕਾਰ ਇਹਦੇ ਤੇ ਪਾਲਿਸੀ ਨਹੀਂ ਬਣਾ ਰਹੀ, ਤਾਂ ਤਾਂ ਕਰਕੇ ਜਿਹੜੀ ਆ ਸਾਨੂੰ ਸਮੱਸਿਆ ਆ ਰਹੀ ਆ, ਬਾਰ-ਬਾਰ ਧਰਨਾ ਮੁਜ਼ਾਹਰਾ ਕਰਨਾ ਪੈਂਦਾ। ਸਾਡੀ ਮੰਗ ਸਰਕਾਰ ਇਹਦੇ ਤੇ ਪਾਲਿਸੀ ਬਣਾ ਕੇ ਫਿਕਸ ਕਰੇ ਵੀ ਕੋਈ ਵੀ ਬੰਦਾ ਜਿਹੜਾ ਅੰਦੋਲਨ ਦੇ ਵਿੱਚ ਸ਼ਹੀਦ ਹੁੰਦਾ, ਉਹਨੂੰ ਜਿਹੜੀ ਆ ਨੌਕਰੀ ਉਹ ਪਾਲਿਸੀ ਦੇ ਤਹਿਤ ਮਿਲੇ, ਉਹਦਾ ਮੁਆਵਜ਼ਾ ਜਿਹੜਾ ਪਾਲਿਸੀ ਦੇ ਤਹਿਤ ਮਿਲੇ।
ਲੇਕਿਨ ਜੇਕਰ ਤੇਰਾਂ ਮਹੀਨੇ ਦੀ ਗੱਲ ਕੀਤੀ ਜਾਵੇ, ਬਾਰਡਰ ਤੇ ਬੈਠ ਕੇ ਧਰਨਾ ਦਿੱਤਾ ਗਿਆ, ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ, ਕਿ ਉਹਨਾਂ ਨੂੰ ਲੈ ਕੇ ਵੀ ਮੰਗ ਰੱਖੀ ਗਈ ਸੀ ਕਿ ਉਹਨਾਂ ਨੂੰ ਵੀ ਨੌਕਰੀਆਂ ਦਿੱਤੀਆਂ ਜਾਣ, ਕਿਉਂਕਿ ਉਹਨਾਂ ਵੱਲੋਂ ਵੀ ਸ਼ਹੀਦੀ ਦਿੱਤੀ ਗਈ ਸੀ?
ਹਾਂ ਬਿਲਕੁਲ ਜੀ, ਇਸ ਤਰ੍ਹਾਂ ਹੀ ਆ।
ਉਸ ਸਮੇਂ ਜਿਹੜੇ ਅੰਦੋਲਨ ਵਨ ਦੇ ਟਾਈਮ ਦੇ ਉੱਤੇ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਕੁਝ ਨੂੰ ਨੌਕਰੀਆਂ ਮਿਲ ਗਈਆਂ ਸੀ ਤੇ ਕੁਝ ਜਿਹੜੇ ਆ ਉਹ ਕੇਸ ਪੈਂਡਿੰਗ ਪਏ ਸੀਗੇ।
ਹੂੰ
ਤੋ ਆ ਜਿਹੜਾ ਦੁਬਾਰਾ ਧਰਨਾ ਲਾ ਕੇ ਅਸੀਂ ਉਹਦੇ ਵਿੱਚੋਂ ਜਿਹੜਾ ਮਤਲਬ ਕਿ ਇਹ ਨੌਕਰੀਆਂ ਦੇਣ ਵਾਸਤੇ ਸਰਕਾਰ ਨੂੰ ਮਜਬੂਰ ਕੀਤਾ ਵਾ।
ਲੇਕਿਨ ਹੁਣ ਜੇਕਰ ਹਰਿਆਣੇ ਦੀ ਸਰਕਾਰ ਦੀ ਗੱਲ ਕੀਤੀ ਜਾਵੇ, ਇਲੈਕਸ਼ਨ ਆ ਹੁਣ, ਉੱਥੇ ਅਲੱਗ-ਅਲੱਗ ਬਿਆਨ ਸਾਹਮਣੇ ਆ ਰਹੇ ਨੇ। ਹੁੱਡਾ ਸਰਕਾਰ ਕਹਿ ਰਹੀ ਹੈ ਕਿ ਜੇਕਰ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਆ ਬਾਰਡਰ ਦੇ ਉੱਤੇ ਜਿਹੜੀਆਂ ਬੈਰੀਕੇਡਿੰਗਸ ਲੱਗੀਆਂ ਨੇ ਉਹ ਹਟਾਈਆਂ ਜਾਣਗੀਆਂ। ਦੂਸਰੇ ਬੰਨੇ ਖੱਟਰ ਸਰਕਾਰ ਕਹਿ ਰਹੀ ਹੈ ਕਿ ਇਹ ਕਿਸਾਨੇ ਦੇ ਮੂੰਹ ਤੇ ਮਖੌਟਾ ਪਾ ਕੇ ਬੈਠੇ ਹੋਏ ਹੋਰ ਕਿਸਾਨ ਨੇ। ਕਿਸ ਤਰ੍ਹਾਂ ਵੇਖਦੇ ਹੋ ਦੋਨਾਂ ਦੇ ਬਿਆਨਾਂ ਨੂੰ?
ਦੇਖੋ, ਅਸਲ ਦੇ ਵਿੱਚ ਇਹ ਇਹੀ ਇੱਕ ਉਹਨਾਂ ਦਾ ਰਾਜਨੀਤਿਕ ਸਟੰਟ ਆ।
ਹੂੰ
ਇਲੈਕਸ਼ਨ ਹੋਣ ਤੋਂ ਬਾਅਦ, ਸਰਕਾਰ ਬਣਨ ਤੋਂ ਬਾਅਦ ਚ ਕਿਉਂ ਖੋਲੇ ਜਾਣਗੇ?
ਹੂੰ
ਕਿਹੜੇ ਸੰਵਿਧਾਨ ਦੇ ਤਹਿਤ ਉਹਨਾਂ ਨੇ ਜਿਹੜੇ ਆ ਮਤਲਬ ਕਿ ਰੋਡ ਜਿਹੜੇ ਆ ਬਲੌਕ ਕੀਤੇ ਆ?
ਹੂੰ ਹੂੰ
ਕਿਹੜਾ ਐਕਟ ਕਹਿੰਦਾ ਉਹਨਾਂ ਨੂੰ? ਤੋ ਇਹ ਜਵਾਬ ਦੇਣ ਪਹਿਲਾਂ ਦੇ ਲੋਕਾਂ ਨੂੰ, ਸਰਕਾਰ ਬਣਨ ਤੋਂ ਬਾਅਦ ਚ ਕਿਉਂ ਖੋਲੇ ਜਾਣਗੇ, ਪਹਿਲਾਂ ਕਿਉਂ ਨਹੀਂ ਖੋਲੇ ਜਾ ਸਕਦੇ? ਕੀ ਦੇਸ਼ ਦੇ ਟਰਾਂਸਪੋਰਟਰ ਨੂੰ ਤੰਗੀ ਨਹੀਂ ਆ ਰਹੀ? ਦੇਸ਼ ਦੀ ਆਮ ਜਨਤਾ ਨੂੰ ਜਿਹੜੀ ਆ ਖੱਜਲ ਖਰਾਬੀ ਨਹੀਂ ਹੋ ਰਹੀ? ਪਿਛਲੇ ਅੱਠ ਮਹੀਨੇ ਜਿਹੜੇ ਆ ਹੋ ਗਏ ਆ ਰੋਡ ਬੰਦ, ਨੈਸ਼ਨਲ ਹਾਈਵੇ ਬੰਦ ਆ।
ਹੂੰ
ਤੋ ਸਰਕਾਰ ਵਾਸਤੇ ਬੜੀ ਜਿਹੜੀ ਆ ਸ਼ਰਮ ਵਾਲੀ ਗੱਲ ਆ ਕਿ ਉਹ ਦੇਸ਼ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਆ। ਸਰਕਾਰ ਬਣਨ ਦੀ ਵੇਟ ਨਹੀਂ ਕਰਨੀ ਚਾਹੀਦੀ। ਕੀ ਪਤਾ ਉਹਨਾਂ ਦੀ ਸਰਕਾਰ ਬਣਨੀ ਆ ਕਿ ਨਹੀਂ ਬਣਾ ਬਣਨੀ।
ਲੇਕਿਨ ਰਾਹੁਲ ਗਾਂਧੀ ਵੱਲੋਂ ਵੀ ਇਸ ਤਰ੍ਹਾਂ ਕਿਹਾ ਗਿਆ ਸੀਗਾ ਕਿ ਐਮਐਸਪੀ ਦੀ ਗਰੰਟੀ ਲੀਗਲ ਕੀਤੀ ਜਾਊਗੀ ਜੇਕਰ ਉਹਨਾਂ ਦੀ ਸੈਂਟਰ 'ਚ ਗਵਰਨਮੈਂਟ ਬਣਦੀ ਆ। ਹੁਣ ਹੁੱਡਾ ਸਰਕਾਰ ਜਿਹੜੀ ਆ ਉਹ ਕਹਿ ਰਹੀ ਆ ਕਿ ਅਸੀਂ ਬੈਰੀਕੇਟਿੰਗ ਹਟਾਵਾਂਗੇ। ਲੱਗਦਾ ਨਹੀਂ ਹੈ ਕਿ ਲੋਕ ਜਿਹੜਾ ਨੂੰ ਜਾਂ ਕਿਸਾਨਾਂ ਦਾ ਵੋਟ ਬੈਂਕ ਜ਼ਿਆਦਾ ਤਾਂ ਕਰਕੇ ਉਹਨਾਂ ਨੂੰ ਭਰਮਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ?
ਦੇਖੋ ਜੀ, ਕਿਸਾਨਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਸਾਨ ਇਦਾਂ ਜਿਹੜਾ ਉਹਨਾਂ ਦੇ ਜਿਹੜਾ ਜਾਲ ਦੇ ਵਿੱਚ ਫਸਣ ਵਾਲੇ ਨਹੀਂ ਹੈ।
ਜੀ।
ਅਸਲ ਦੇ ਵਿੱਚ ਕਿਸਾਨ, ਦੇਸ਼ ਦਾ ਕਿਸਾਨ ਜਿਹੜਾ ਵਾ ਉਹ ਨੀਤੀ ਨੂੰ ਸਮਝ ਰਿਹਾ, ਕਿਉਂਕਿ ਜਿੰਨਾ ਚਿਰ ਤੱਕ ਭਾਰਤ ਡਬਲਿਊ ਟੀ ਓ ਦੇ ਵਿੱਚੋਂ ਬਾਹਰ ਨਹੀਂ ਆਉਂਦੀ, ਤੇ ਸਾਨੂੰ ਪਤਾ ਵਾ ਐਮ ਐਸ ਪੀ ਗਰੰਟੀ ਕਾਨੂੰਨ ਦੇਣਾ ਸਰਕਾਰ ਵਾਸਤੇ ਸੌਖਾ ਨਹੀਂ ਹੈ।
ਹੂੰ ਹੂੰ ਹੂੰ
ਤੋ ਸਰਕਾਰ ਆਪਣੇ ਜਾਲ ਦੇ ਵਿੱਚ ਲੋਕਾਂ ਨੂੰ ਫਸਾਉਣਾ ਜ਼ਰੂਰ ਚਾਹੁੰਦੀ ਆ, ਪਰ ਸਾਨੂੰ ਅਸੀਂ ਇਹ ਤੋਂ ਗਾਂਹ ਸਮਝ ਰਹੇ ਹਾਂ ਸਾਰਾ ਕੁਝ ਵੀ ਸਰਕਾਰ ਪਹਿਲਾਂ ਡਬਲਿਊ ਟੀ ਓ ਦੇ ਵਿੱਚੋਂ ਬਾਹਰ ਆ ਜਾਏ, ਫਿਰ ਇਹ ਸਾਰੇ ਕੰਮ ਜਿਹੜੇ ਆ ਸੰਭਵ ਆ।
ਹੁਣ ਡਿਪਟੀ ਕਮਿਸ਼ਨਰ ਆਏ ਸੀਗੇ, ਕੀ ਕੀ ਉਹਨਾਂ ਦੀ ਡਿਮਾਂਡ ਜਿਹੜੀਆਂ ਨੇ ਮੰਨ ਲਿੱਤੀਆਂ ਗਈਆਂ?
ਹਾਂ, ਉਹਨਾਂ ਨੇ ਜਿਵੇਂ ਇੱਕ ਤੇ ਸਾਡੇ ਮੁਆਵਜ਼ੇ ਦੇ ਜਿਹੜੇ ਚੈੱਕ ਸੀਗੇ, ਜਿਹੜੇ ਜ਼ਖਮੀ ਹੋਏ ਸੀ ਸੌ ਦਿਨ ਮੋਰਚਾ ਪੂਰਾ ਹੋਣ ਤੇ ਬੱਸ ਪਲਟੀ ਸੀਗੀ, ਉਹਨਾਂ ਨੂੰ ਜਿਹੜਾ ਵਾ ਜਿਹੜੀ ਆ ਰਾਸ਼ੀ ਉਹ ਦਿੱਤੀ ਆ, ਤੇ ਜਿਹੜੇ ਮੋਰਚੇ ਦੇ ਸ਼ਹੀਦ ਸੀਗੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦੇ ਕੁਝ ਲੈਟਰ ਇਸ਼ੂ ਹੋਏ ਆ, ਤੇ ਜਿਹੜਾ ਉਹਨਾਂ ਦਾ ਮੁਆਵਜ਼ਾ ਰਹਿੰਦਾ ਸੀਗਾ ਮੁਆਵਜ਼ਾ ਇਸ਼ੂ ਹੋਇਆ।
ਹਾਂਜੀ। ਹੂੰ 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 ਹੂੰ
ਬਾਕੀ ਜਿਵੇਂ ਸਾਡੀ ਮਾਰਕੀਟ ਦੇ ਵਿੱਚ ਬਾਸਮਤੀ ਸੁਪਰਫਾਈਨ ਕੁਆਲਿਟੀ ਬਹੁਤ ਵੱਡੀ ਗਿਣਤੀ ਦੇ ਵਿੱਚ ਆਮਦ ਜਿਹੜੀ ਆ ਮੰਡੀਆਂ ਦੇ ਵਿੱਚ ਹੋ ਗਈ ਆ, ਉਹ ਜਿਹੜੀ ਆ ਪਿਛਲੀ ਵਾਰੀ ਨਾਲੋਂ ਦੋ ਹਜ਼ਾਰ ਰੁਪਈਆ ਪ੍ਰਤੀ ਕੁਇੰਟਲ ਘੱਟ ਕੀਮਤ ਦੇ ਉੱਤੇ ਮੰਡੀ ਦੇ ਵਿੱਚ ਵਿਕ ਰਹੀ ਆ। ਡੀ ਏ ਪੀ ਦੀ ਸ਼ਾਰਟੇਜ ਆ ਵੱਡੇ ਪੱਧਰ ਦੇ ਉੱਤੇ, ਜਿਹੜੀ ਆ ਡੀ ਏ ਪੀ ਦੀ ਬਲੈਕ ਹੋ ਰਹੀ ਆ, ਨਸ਼ਾ ਇੰਨਾ ਵੱਡੇ ਪੱਧਰ ਤੇ ਵਿਕ ਰਿਹਾ। ਇਹਨਾਂ ਤੇ ਉਹਨਾਂ ਨੇ ਸਾਰਾ ਜਿਹੜਾ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਜਿਹੜਾ ਇਹਦੇ ਤੇ ਮਤਲਬ ਕਿ ਸਖਤੀ ਨਾਲ ਕਦਮ ਚੁੱਕਾਂਗੇ ਤੇ ਡੀ ਏ ਪੀ ਦੀ ਬਲੈਕ ਵੀ ਰੋਕਾਂਗੇ, ਜਿਹੜਾ ਘਟਦਾ ਕੋਟਾ ਉਹ ਵੀ ਪੂਰਾ ਕਰਨ ਦਾ ਯਤਨ ਕਰਾਂਗੇ। ਤੋ
ਲੇਕਿਨ ਉਹਨਾਂ ਵੱਲੋਂ ਇੱਕ ਹੋਰ ਗੱਲ, ਬੜੀ ਵਧੀਆ ਗੱਲ ਕਹੀ ਗਈ, ਕਹਿੰਦੇ ਕਿ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਵੇਗੀ ਹਰ ਮਹੀਨੇ ਬਾਅਦ ਕੋਈ ਨਾ ਕੋਈ ਹੱਲ ਕੱਢਣ ਵਾਸਤੇ। ਕੀ ਲੱਗਦਾ ਕਿ ਡਿਪਟੀ ਕਮਿਸ਼ਨਰ ਵੱਲੋਂ ਇੱਕ ਪਹਿਲਕਦਮੀ ਕੀਤੀ ਗਈ ਹੈ ਔਰ ਕਿਸਾਨ ਜਿਹੜੇ ਉਹਨਾਂ ਨੂੰ ਪੂਰਾ ਸਹਿਯੋਗ ਦੇਣਗੇ?
ਹਾਂ, ਕਿਸਾਨ ਕੋਈ ਵੀ ਅਫਸਰ ਆਵੇ, ਉਹ ਜਿਹੜੇ ਆ ਮਤਲਬ ਕਿ ਕਿਸਾਨ ਕੋਈ ਅਫਸਰ ਇਸ ਤਰ੍ਹਾਂ ਦਾ ਆਵੇ ਜਿਹੜਾ ਮਤਲਬ ਕਿ ਲੋਕਾਂ ਦੇ ਮਸਲਿਆਂ ਦੇ ਉੱਤੇ ਕੰਮ ਕਰਨਾ ਚਾਹੁੰਦਾ ਹੋਵੇ ਤੇ ਕਿਸਾਨ ਉਹਨੂੰ ਸਪੋਰਟ ਕਰਦੇ ਆ। ਇੱਥੇ ਆਪਣੇ ਡੀਸੀ ਰਹੇ ਆ ਪਹਿਲਾਂ ਆਪਣੇ ਜਿਹੜੇ ਕਾਹਨ ਸਿੰਘ ਪੰਨੂ ਜੀ, ਤੋਂ ਬਹੁਤ ਵਧੀਆ ਕੰਮ ਕਰਦੇ ਸੀ।
ਕਾਹਨ ਸਿੰਘ।
ਚਲੋ ਇਹ ਵੀ ਇੱਥੇ ਹਰਪ੍ਰੀਤ ਜੀ ਸੂਦਨ ਰਹੇ ਆ, ਤੋਂ ਉਹ ਵੀ ਸਾਡੇ ਨਾਲ ਮੀਟਿੰਗਾਂ ਦਾ ਪ੍ਰੋਸੈਸ ਲਗਾਤਾਰ ਚਲਾ ਰਹੇ ਸੀ, ਬਹੁਤ ਵਧੀਆ ਸੀਗਾ ਕੰਮ ਕਰਨ ਦੇ ਵਿੱਚ। ਇਹ ਵੀ ਸਾਡੇ ਮੈਡਮ ਆਏ ਆ ਤਾਂ ਚੰਗਾ ਦੱਸਿਆ ਸਾਨੂੰ ਵੀ ਕਿ ਉਹ ਠੀਕ ਆ, ਮਤਲਬ ਕਿ ਲੋਕਾਂ ਦੇ ਕੰਮਾਂ ਨੂੰ ਸੁਹਿਰਦਤਾ ਦੇ ਨਾਲ ਜਿਹੜਾ ਲਾਗੂ ਕਰਨਗੇ ਤੇ ਅਸੀਂ ਵੀ ਉਹਨਾਂ ਨੂੰ ਜਿਹੜਾ ਵਾ ਸਹਿਯੋਗ ਕਰਾਂਗੇ। ਜੇ ਉਹ ਸਾਡੀ ਮੀਟਿੰਗ ਸੱਦ ਕੇ ਸਾਡੇ ਕੋਲੋਂ ਪੁੱਛ ਲੈਣਗੇ ਤੇ ਅਸੀਂ ਜੋ ਥੱਲੇ ਮੁਸ਼ਕਲਾਂ ਹੈਗੀਆਂ, ਜੈਨੂਅਨ ਮੁਸ਼ਕਲਾਂ, ਜਿਹਦੇ ਵਿੱਚ ਮਤਲਬ ਕੋਈ ਇਹ ਨਹੀਂ ਹੋਊਗਾ ਕਿ ਜਿਵੇਂ ਮਤਲਬ ਕਿ ਪੰਚਾਇਤਾਂ ਜਾਂ ਪੋਲੀਟੀਕਲ ਲੋਕ ਆਪਣੇ ਬੰਦਿਆਂ ਦੀ ਸਪੋਰਟ ਕਰਦੇ ਆ ਤੇ ਜਿਹੜਾ ਉਹਨਾਂ ਦੇ ਹੱਕ ਉਹਨਾਂ ਨੂੰ ਵੋਟ ਨਹੀਂ ਪਾਉਂਦਾ ਉਹਦੀ ਉਹਦੀ ਜਿਹੜੀ ਆ ਉਹ ਮਦਦ ਨਹੀਂ ਕਰਦੇ। ਜਥੇਬੰਦੀਆਂ ਵੱਲੋਂ ਇਸ ਤਰ੍ਹਾਂ ਨਹੀਂ ਕੀਤਾ ਜਾਊਗਾ। ਜਿਹੜੇ ਜੈਨੂਅਨ ਕੇਸ ਹੈਗੇ ਆ ਉਹ ਡੀਸੀ ਸਾਹਿਬ ਦੇ ਸਾਹਮਣੇ ਲਿਆ ਦਾਂਗੇ।
ਲਾਸਟ ਸਵਾਲ ਹੈ ਮੇਰਾ ਜੀ, ਹੁਣ ਰੇਲ ਟਰੈਕ ਜਾਮ ਨਹੀਂ ਕੀਤਾ ਜਾਏਗਾ? ਜੇਕਰ ਕੀਤਾ ਜਾਏਗਾ ਤਾਂ ਭਵਿੱਖ ਵਿੱਚ ਕੀ ਲੱਗਦਾ ਕਿ ਦੁਬਾਰਾ ਕੀਤਾ ਜਾ ਸਕਦਾ ਜੇ ਡਿਮਾਂਡਸ ਨਾ ਮੰਨੀਆਂ ਗਈਆਂ ਤਾਂ?
ਹਾਂ, ਅੱਜ ਦਾ ਜਿਹੜਾ ਰੇਲ ਰੋਕੋ ਦਾ ਐਲਾਨ ਹੋਇਆ ਸੀ ਕੱਲ੍ਹ, ਉਹ ਜਿਹੜਾ ਉਹਦੇ ਤੇ ਵਿਰਾਮ ਦਿੱਤਾ, ਇਹ ਨਹੀਂ ਰੋਕਿਆ ਜਾਊਗਾ। ਹਾਂ, ਅਗਰ ਸਾਨੂੰ ਜਿਹੜੀਆਂ ਉਹਨਾਂ ਨੇ ਮੰਗਾਂ ਮਤਲਬ ਕਿ ਮੰਨੀਆਂ ਵਾ ਉਹ ਲਾਗੂ ਇੰਪਲੀਮੈਂਟ ਨਹੀਂ ਹੁੰਦੀਆਂ ਤੇ ਫਿਰ ਜਿਹੜਾ ਭਵਿੱਖ ਦੇ ਵਿੱਚ ਫੈਸਲਾ ਕਰਾਂਗੇ, ਫਿਰ ਦੁਬਾਰਾ ਆ ਸਕਦੇ ਹਾਂ।
ਸੋ ਧੰਨਵਾਦ ਜੀ। ਸੋ ਕਿਸਾਨਾਂ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਜੋ ਡਿਪਟੀ ਕਮਿਸ਼ਨਰ ਅੱਗੇ ਮੰਗਾਂ ਰੱਖੀਆਂ ਗਈਆਂ ਸਨ, ਉਹ ਮੰਗਾਂ ਪੂਰੀਆਂ ਡਿਪਟੀ ਕਮਿਸ਼ਨਰ ਵੱਲੋਂ ਇੱਥੇ ਆ ਕੇ ਕਰ ਲਿੱਤੀਆਂ ਗਈਆਂ ਨੇ ਤੇ ਹੁਣ ਧਰਨਾ ਜਿਹੜਾ ਸੀਗਾ ਉਹ ਰੇਲ ਰੋਕੋ ਜਿਹੜਾ ਸੀਗਾ ਉਸ ਨੂੰ ਜਿਹੜਾ ਹੈ ਉਹ ਪੋਸਟਪੋਨ ਕਰ ਦਿੱਤਾ ਗਿਆ। ਲੇਕਿਨ ਕਿਤੇ ਨਾ ਕਿਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਜਿਹੜੀਆਂ ਮੰਗੀਆਂ ਹੋਈਆਂ ਮੰਗਾਂ ਨੇ ਜੇਕਰ ਉਹ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਸ਼ਾਇਦ ਉਹਨਾਂ ਵੱਲੋਂ ਧਰਨਾ ਜਿਹੜਾ ਹੈ ਦੁਬਾਰਾ ਔਰ ਰੇਲ ਰੋਕੋ ਅੰਦੋਲਨ ਜਿਹੜਾ ਹੈ ਦੁਬਾਰਾ ਸ਼ੁਰੂ ਕੀਤਾ ਜਾ ਸਕਦਾ। ਲੇਕਿਨ ਕਿਤੇ ਨਾ ਕਿਤੇ ਅੱਜ ਜਿਹੜਾ ਵੱਡਾ ਰੇਲ ਰੋਕੋ ਅੰਦੋਲਨ ਜਿਹੜਾ ਸ਼ੁਰੂ ਹੋਣਾ ਸੀ, ਹਰਮਨ ਸਿੰਘ ਪੰਧੇਰ ਹੋਣਾ ਨੇ ਕਾਲ ਦਿੱਤੀ ਸੀ ਕੱਲ੍ਹ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ, ਉਸ ਨੂੰ ਜਿਹੜਾ ਹੈ ਹੁਣ ਰੱਦ ਜਿਹੜਾ ਹੈ ਉਹ ਕਰ ਦਿੱਤਾ ਗਿਆ ਤੇ ਹੁਣ ਰੇਲਾਂ ਉਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ। ਲੇਕਿਨ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਸ਼ਾਇਦ ਪ੍ਰਦਰਸ਼ਨ ਦੁਬਾਰਾ ਤੋਂ ਸ਼ੁਰੂ ਹੋ ਸਕਦਾ ਹੈ। ਕੈਮਰਾਮੈਨ ਵੰਸ਼ਨਾ ਗੁਰਪ੍ਰੀਤ ਸਿੰਘ ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ, ਦੇਵੀਦਾਸਪੁਰਾ।